ਜੀ, ਜਿੰਨੀ ਐਤਕੀ ਲੁੱਟ ਹੋ ਰਹੀ ਹੈ, ਮੈਂ ਆਪਣੀ ਜ਼ਿੰਦਗੀ 'ਚ ਨਹੀਂ ਵੇਖੀ। ਪਹਿਲਾਂ ਪਰਸੋਂ ਇਹ ਗੱਡੀ ਸਿੱਧੀ ਤਲਾ ਰਹੀ 10 1100 ਰੁਪਏ ਨੂੰ, ਕੱਲ੍ਹ ਇਹਨਾਂ 850 ਤੋਂ ਲੈ ਕੇ 900 ਰੁਪਏ ਤੱਕ ਖਰੀਦੀ ਹੈ। ਇਹਨਾਂ ਨੇ ਕੀ ਸਾਡੇ ਨਾਲ ਪਖੰਡ ਕੀਤਾ ਹੋਇਆ ਆ ਵਿੱਚ ਨਾ ਸਾਰੇ ਵਪਾਰੀਆਂ ਖਰੀਦ ਕੇ ਇੱਥੇ ਸੁੱਕਣੇ ਪਾਤੀ, ਸਾਡੀ ਉਹ ਜਗ੍ਹਾ ਨਹੀਂ ਮਿਲਦੀ। ਟਰਾਲੀਆਂ ਸਾਡੀਆਂ ਭਰੀਆਂ ਖੜੀਆਂ ਵੇਖ ਲਓ ਅਜੇ ਵੀ। ਜੇ ਅਸੀਂ ਸੁਕਾਵਾਂਗੇ ਤਾਂ ਸਾਨੂੰ ਵੱਧ ਰੇਟ ਮਿਲ ਜੂ, ਜਾਂ ਸਾਨੂੰ ਜਗ੍ਹਾ ਨਹੀਂ ਮਿਲਦੀ ਫਿਰ ਸਾਨੂੰ ਲੁੱਟਦੇ ਨੇ, ਕਹਿੰਦੇ ਅਸੀਂ 800 ਤੋਂ ਜਾਂ 850 ਤੋਂ ਵੱਧ ਲੈਣੀ ਨਹੀਂ। ਇਹ ਸਾਡੀ ਬਿਲਕੁਲ ਸਾਨੂੰ ਲੁਟਾਈ ਹੋ ਰਹੀ ਹੈ। ਮੈਂ ਮਾਰਕੀਟ ਕਮੇਟੀ ਵਾਲਿਆਂ ਜਾਂ ਸਰਕਾਰ ਅੱਗੇ ਬੇਨਤੀ ਕਰਦਾ ਵੀ ਜਿਹੜੀ ਇਹ ਵਪਾਰੀ ਹੈ, ਜਦੋਂ ਇਹਨੇ ਸਾਡੇ ਤੋਂ ਖਰੀਦ ਲਈ, ਫਿਰ ਇਹ ਮੰਡੀ ਕਿਉਂ ਆਪਣੇ ਘਰ ਜਾ ਕੇ ਸੁਕਾਵੇ? ਇਹ ਮੰਡੀ ਜਿਹੜੀ ਹੈ ਜੱਟਾਂ ਵਾਸਤੇ ਹੈ, ਨਾ ਕਿ ਵਪਾਰੀ ਵਾਸਤੇ ਹੈ। ਇਸ ਕਰਕੇ ਸਾਡੀ ਬਹੁਤ ਲੁੱਟ ਹੋ ਰਹੀ ਹੈ। ਦੂਜੀ ਗੱਲ ਜਿਹੜੀ ਹੈ, ਮੱਕੀ ਅਸੀਂ ਸੁਕਾ ਵੀ ਰਹੇ ਹਾਂ, ਮੱਕੀ ਦਾ 1900 ਤੋਂ ਉੱਤੇ ਰੇਟ ਹੈ ਤੇ ਜਿਹੜੀ ਸਾਡੀ ਵਿਕ ਰਹੀ ਹੈ, ਮੇਰਾ 15 1600, 1500 ਤੋਂ ਵੱਧ ਨਹੀਂ ਲੈ ਰਿਹਾ ਸੁੱਕੀ ਮੱਕੀ। ਜਿਹੜਾ ਸਾਰਾ ਭਗਵੰਤ ਮਾਨ ਕਹਿੰਦਾ ਸੀ ਮੈਂ MSP ਦਊਂਗਾ, ਹੁਣ ਉਹ ਕਿੱਥੇ ਗਿਆ ਪਿਓ ਦਾ ਪੁੱਤ? ਜਿਹੜੀ ਸਾਡੀ ਸੂਰਜਮੁਖੀ ਆ, ਉਹ 3800 4100 ਤੱਕ ਹੈ, ਜਿੰਨਾ 61 6200 ਰੁਪਈਆ MSP ਹੈ। ਹਰਿਆਣਾ ਦਾ 5800 ਰੁਪਈਆ ਦੇ ਰਹੇ ਨੇ, 1000 ਰੁਪਈਆ ਕੋਲੋਂ ਦੇ ਰਹੇ ਨੇ। ਇਹ ਵੱਡੀਆਂ ਵੱਡੀਆਂ ਗੱਲਾਂ ਮਾਰਦੇ, ਕਹਿੰਦੇ ਅਸੀਂ ਆਪਦੇ ਦੁਆਰ ਆਪਦੀ ਸਰਕਾਰ ਆਵਾਂਗੇ। ਹੁਣ ਪਿਓ ਦਾ ਪੁੱਤ ਆ ਕੇ ਸਾਨੂੰ ਪੁੱਛਦਾ ਕੋਈ? ਆਹ ਜਿਹੜਾ ਜੱਟ ਮਰਨ ਡਿਆ, ਜਿਹਨੂੰ ਸਾਰਾ ਸੰਸਾਰ ਪਾਲ ਰਿਹਾ ਹੈ, ਉਹਦੀ ਆ ਕੇ ਬਾਤ ਲੈਂਦਾ ਤੂੰ? ਇਹ ਸਾਰੀ ਇਹਨਾਂ ਦੀ ਸਾਰਿਆਂ ਦੀ ਮਿਲੀ ਭੁਗਤ ਹੈ ਤੇ ਕਿਸਾਨ ਲੁੱਟ ਰਹੇ ਨੇ। ਜੇ ਕਿਸਾਨ ਮਰ ਗਿਆ, ਸਾਰੇ ਮਰ ਜਾਣੇ, ਮਜ਼ਦੂਰ ਵੀ ਮਰ ਰਿਹਾ ਨਾਲ ਵਿਚਾਰਾ। ਮਜ਼ਦੂਰ ਸਾਡੇ ਤੋਂ ਦੁਖੀ ਹੈ, ਕਿਸਾਨ ਤਾਂ ਹੈ ਹੀ ਹੈ। ਫਿਰ ਕਹਿੰਦੇ ਨੇ ਵੀ ਕਿਸਾਨਾਂ ਨੂੰ ਸਬਸਿਡੀ ਦੇ ਰਹੇ ਹੋ। ਸਬਸਿਡੀ ਕੀ ਦੇ ਰਹੇ ਹੋ? ਤੁਸੀਂ ਤਾਂ ਸਾਨੂੰ ਖਾ ਰਹੇ ਹੋ। ਅਸੀਂ ਕਹਿੰਦੇ ਸਾਨੂੰ ਸਬਸਿਡੀ ਨਾ ਦਿਓ, ਸਾਨੂੰ ਸਹੀ ਰੇਟ ਦਿਓ। ਜੋ ਸਵਾਮੀਨਾਥਨ ਦੀ ਰਿਪੋਰਟ ਹੈ, ਅਸੀਂ ਕਹਿੰਦੇ ਉਹ ਰੇਟ ਤੇ ਸਾਨੂੰ ਕੋਈ ਕਿਸੇ ਸਬਸਿਡੀ ਦੀ ਲੋੜ ਨਹੀਂ। ਹੁਣ ਇਹ ਕਹਿੰਦਾ ਮੈਂ ਤਾਂ ਕੋਈ ਟੈਕਸ ਨਹੀਂ ਲਾਊਂਗਾ। ਹੁਣ ਜਦੋਂ ਸੀਜ਼ਨ ਆਗਾ, ਕੱਲ੍ਹ ਇਹਨੇ 1 ਰੁਪਈਆ ਵੈਟ ਡੀਜ਼ਲ ਤੇ ਲਾਤਾ। ਉਹ ਜੱਟਾਂ ਨੂੰ ਕਿਸੇ ਪਾਸੇ ਬਖਸ਼ੇਗਾ ਵੀ ਸਾਨੂੰ ਬਚਣ ਦੇਵੇਗਾ ਕਿ ਨਹੀਂ ਬਚਣ ਦੇਵੇਗਾ? ਇਹ ਮਦਾਰੀਆਂ ਵਾਲੀਆਂ ਗੱਲਾਂ ਕਰਦੇ, ਕੋਈ ਸਰਕਾਰ ਵਾਲੀ ਗੱਲ ਨਹੀਂ ਇਹਨਾਂ ਕੋਲ। ਜਿਹੜੀ ਪਿਛਲੇ ਸਾਲ ਮੈਂ 2200 ਨੂੰ ਵੇਚੀ ਸੀ ਸੁੱਕੀ ਮਲੋ, ਮੇਰੇ ਕੋਲ ਇਹ ਪਰਚਾ ਪਿਆ, ਉਹ ਐਤਕੀ 1500 ਨਹੀਂ ਵਿਕ ਰਹੀ। ਮੇਰੇ ਜਾ ਕੇ ਪਰਚੇ ਕਢਾ ਲਓ। ਪਰਨੋਂ ਸਾਡੇ ਖਰਚੇ ਵਧੇ ਆ। 1 ਰੁਪਈਆ ਡੀਜ਼ਲ ਤੇ ਹੋਰ ਰੇਟ ਤੁਸੀਂ ਵਧਾਤਾ। ਤੁਸੀਂ ਕਹਿੰਦੇ ਅਸੀਂ ਕੋਈ ਟੈਕਸ ਨਹੀਂ ਲਾ ਰਹੇ, ਕਿਸਾਨ ਨੂੰ ਬਚਾਵੇਂ। ਕਿਸਾਨ ਨੂੰ ਬਚਾਉਣ ਵਾਲੀਆਂ ਗੱਲਾਂ ਨੇ ਇਹ? ਬਿਲਕੁਲ ਸਰਕਾਰ ਜਿਹੜੀ ਹੈ ਕਿਸਾਨਾਂ ਦੀ ਵਿਰੋਧੀ ਸਰਕਾਰ ਹੈ ਔਰ ਇਸੇ ਕਰਕੇ ਕਿਸਾਨ ਜਿਹੜੇ ਖੁਦਕੁਸ਼ੀਆਂ ਕਰ ਰਹੇ ਨੇ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਾਡਾ ਜਿਹੜਾ MSP ਆ, ਉਹ ਸਾਨੂੰ ਦਿੱਤਾ ਜਾਵੇ ਤੇ ਤਾਂ ਹੀ ਅਸੀਂ ਬਚਾਂਗੇ, ਨਹੀਂ ਤੇ ਸਾਡਾ ਬਹੁਤ ਬੁਰਾ ਹਾਲ ਹੈ।
ਮੱਕੀ ਲੈ ਕੇ ਆਇਆ ਸੀ।
ਕੀ ਰੇਟ ਰੂਟ ਲੱਗ ਰਿਹਾ?
ਮੱਕੀ ਦਾ ਉਹੀ 1000 1100 ਲੱਗ ਰਹੀ ਹੈ ਜੀ। ਮੰਗ ਤਾਂ ਜੀ ਸਰਕਾਰ ਤਾਂ 1900 ਕੁਛ ਰੁਪਏ ਕਹਿ ਰਹੀ ਹੈ ਜੀ। ਆਹ ਦੇਖ ਲਓ ਤੁਹਾਡੇ ਸਾਹਮਣੇ ਜੀ, ਇਹ ਫੁੱਲ ਲੁੱਟ ਹੋ ਰਹੀ ਹੈ।
ਕੌਣ ਲੋਕ ਨੇ ਜਿਹੜੇ ਲੁੱਟ ਕਰਦੇ ਨੇ?
ਸਰਕਾਰਾਂ ਹੀ ਕਰ ਰਹੀਆਂ ਨੇ ਜੀ।
ਸਰਕਾਰਾਂ ਕਰ ਰਹੀਆਂ?
ਹਾਂ ਜੀ, ਹਾਂ।
ਕਿੰਨੀ ਕੁ ਮਿਹਨਤ ਆ ਜਾਂਦੀ?
ਮਿਹਨਤ ਤਾਂ ਜੀ 20-25 ਹਜ਼ਾਰ ਰੁਪਇਆ ਮੰਨੋ ਏਕੜ ਤੇ ਆ ਜਾਂਦਾ ਜੀ।
ਏਕੜ ਤੇ ਆ ਜਾਂਦਾ।
ਹਾਂਜੀ, ਹਾਂ।
ਕਿੰਨੀ ਕੁ ਮੱਕੀ ਲਾਈ ਸੀ ਤੁਸੀਂ?
55 ਕਿੱਲੇ ਨੇ ਜੀ।
55 ਕਿੱਲੇ ਲਾਈ?
ਹਾਂਜੀ।
100 ਰੁਪਏ ਨੂੰ ਮੱਕੀ ਵਿਕ ਰਹੀ ਆ, ਉਂਝ ਸੁਕਾ ਕੇ 1500-1600 ਰੁਪਏ ਨੂੰ ਵਿਕ ਰਹੀ ਆ।
ਹਾਂ, ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਇਹੀ ਕਰਦੇ ਆ, ਸਾਨੂੰ ਜੋ MSP ਆ ਉਹ ਸਾਨੂੰ ਜਾਰੀ ਕਰਨ। ਭਾਜੀ, ਸਰਕਾਰਾਂ ਤਾਂ ਕੁਝ ਵੀ ਨਹੀਂ ਕਰ ਰਹੀਆਂ, ਕਹਿਣ ਤਾਂ ਬੜਾ ਕੁਝ ਕਹਿ ਰਹੀਆਂ ਨੇ, ਜੋ ਸਾਨੂੰ ਰੇਟ ਆ ਉਹ ਸਾਨੂੰ ਮਿਲ ਨਹੀਂ ਰਿਹਾ।
ਹਾਂ, ਕਿੰਨੀ ਮੱਕੀ ਲਾਈ ਤੀ ਇਸ ਵਾਰ?
ਮੱਕੀ ਸਾਡੇ 40 ਕਿੱਲੇ ਭਾਜੀ।
40 ਕਿੱਲੇ।
ਹਾਂਜੀ, ਹਾਂਜੀ, ਬਹੁਤ ਘਾਟਾ ਪਊਗਾ।
ਇਹਦਾ ਘਾਟਾ ਪਊਗਾ? ਕਿੰਨਾ ਖਰਚਾ ਆ ਜਾਣਾ ਪਰ ਏਕੜ ਤੇ?
ਖਰਚਾ ਭਾਜੀ 15 ਤੋਂ 20 ਹਜ਼ਾਰ ਆ ਜਾਂਦਾ।
ਪਰ ਏਕੜ ਤੇ ਆਉਂਦਾ, ਪਰ ਰੇਟ ਨਹੀਂ ਮਿਲ ਰਿਹਾ।
ਹਾਂਜੀ, ਰੇਟ ਮਿਲ ਨਹੀਂ ਰਿਹਾ ਭਾਜੀ।
ਕੀ ਰੇਟ ਰੂਟ ਕੀ ਆ?
ਰੇਟ 1000 ਤੋਂ 900 ਰੁਪਏ ਤੋਂ 1000 ਤੱਕ ਹੈ ਜੀ, ਬਸ ਠੱਗੇ ਜਾ ਰਹੇ ਜੀ ਪੂਰੇ।
ਸਰਕਾਰਾਂ ਕੀ ਕਹਿੰਦੀਆਂ ਨੇ?
ਸਰਕਾਰਾਂ ਦਾ ਜੀ 2000 2500 ਕਹਿੰਦੀਆਂ ਦੀਆਂ ਜ਼ਿਆਦਾ ਰੇਟ ਰੱਖਿਆ ਜੀ, ਪਰ ਹੁਣ 900 ਤੇ 1000 ਤੇ ਵੱਧ ਵਿਕਦੀ ਨਹੀਂ ਜੀ।
ਹਾਂ ਹਾਂ ਹਾਂ,
ਹਾਂਜੀ, ਅਸੀਂ ਤਾਂ 2000 ਦੀ ਮੰਗ ਕਰਦੇ ਹਾਂ ਜੀ।
ਪਰ ਸਰਕਾਰ ਕਿਉਂ ਨਹੀਂ ਦੇ ਰਹੀ?
ਪਤਾ ਨਹੀਂ ਜੀ, ਹੁਣ ਲੁੱਟਾਂ ਰਹੀਆਂ ਨੇ ਸਰਕਾਰਾਂ, ਪੁੱਛਦੀਆਂ ਨਹੀਂ ਜੀ।
ਸਰ
ਹਰੇਕ 'ਚ ਜੀ, ਚਾਹੇ ਕਣਕ ਹੈ ਜੀ, ਚਾਹੇ ਜੀਰੀ ਹੈ, ਚਾਹੇ ਸੂਰਜਮੁਖੀ ਹੈ, ਚਾਹੇ ਮੱਕੀ ਹੈ, ਚਾਹੇ ਕੋਈ ਵੀ ਫਸਲ ਹੈ ਜੀ, ਨਾ ਹਰੇਕ 'ਚ ਰੇਟ ਨਹੀਂ ਜੀ ਮਿਲਦਾ।
ਹੁਣ ਰੇਟ ਨਹੀਂ ਮਿਲ ਰਿਹਾ।
ਜੋ ਰੇਟ ਵਾਅਦਾ ਕਰਦੇ ਨੇ ਉਹ ਰੇਟ ਤਾਂ ਮਿਲੇ ਨਹੀਂ ਰਿਹਾ ਜੀ।
ਮੱਕੀ ਉਹ ਮੱਕੀ ਹੈ, ਸੂਰਜਮੁਖੀ ਤਾਂ ਐਤਕਾਂ ਵੈਸੇ ਬਹੁਤ ਘੱਟ ਹੈ, ਪਰ ਮੱਕੀ ਦੀ ਆਮਦ ਬਹੁਤ ਜ਼ਿਆਦੀ ਹੈ।
ਹਾਂ,
ਦੂਰ ਦੂਰ ਤੋਂ ਮੱਕੀ ਆ ਰਹੀ ਹੈ, ਕਿਉਂ ਕਿ ਇੱਥੇ ਵਪਾਰੀ ਮੇਰੇ ਖਿਆਲ 25-30 ਵਪਾਰੀਆਂ ਤੋਂ ਵੀ ਉੱਪਰ ਬੰਦੇ ਨੇ ਜਿਹੜੇ ਪਰਚੇਜ ਕਰ ਰਹੇ ਨੇ ਔਰ ਬੜੇ ਵਧੀਆ ਢੰਗ ਨਾਲ ਜਿਹੋ ਜਿਹਾ ਮਾਲ ਹੈ, ਸੁੱਕਾ ਗਿੱਲਾ, ਉਸ ਹਿਸਾਬ ਨਾਲ ਭਾਅ ਲੱਗ ਰਿਹਾ। ਹਾਂਜੀ, ਰੇਟ ਇੱਦਾਂ ਜੀ ਹੈ, ਮੌਸਮ ਦੀ ਖਰਾਬੀ ਕਰਕੇ ਨਾ ਮੱਕੀ ਸੁੱਕ ਨਹੀਂ ਰਹੀ। ਮੱਕੀ ਨਾ ਸੁੱਕਣ ਕਰਕੇ ਪ੍ਰੋਬਲਮ ਆ ਰਹੀ ਹੈ, ਬਾਕੀ ਤਾਂ ਕੋਈ ਪ੍ਰੋਬਲਮ ਨਹੀਂ। ਵਧੀਆ ਵਪਾਰੀ ਪਰਚੇਜ ਕਰ ਰਹੇ ਨੇ ਅਤੇ ਦੂਰੋਂ ਦੂਰੋਂ ਮਾਲ ਆ ਰਿਹਾ, ਕਿਉਂਕਿ ਮੰਡੀ ਦਾ ਕੰਮ ਚੰਗਾ ਚੱਲਣ ਕਰਕੇ ਮਾਲ ਦੂਰੋਂ ਆ ਰਿਹਾ ਜੀ।
ਇਸ ਵਾਰ ਨਾਭਾ ਮੰਡੀ 'ਚ ਮੱਕੀ ਦੀ ਆਮਦ ਪਿਛਲੇ ਸਾਲ 70,000 ਕੁਇੰਟਲ ਹੋਈ ਸੀ। ਇਸ ਵਾਰ ਉਮੀਦ ਹੈ ਕਿ ਉਸ ਤੋਂ ਵੀ ਜ਼ਿਆਦਾ ਹੋਣ ਦੀ ਉਮੀਦ ਹੈ ਜੀ।
ਕਿੰਨੀ ਕੁ ਪਹੁੰਚ ਚੁੱਕੀ ਅੱਜ ਤੱਕ?
ਹੁਣ ਤੱਕ 30,000 ਕੁਇੰਟਲ ਆ ਚੁੱਕੀ ਹੈ ਜੀ।
ਕਹਿੰਦੇ ਰੇਟ ਨਹੀਂ ਮਿਲ ਰਿਹਾ ਕਿਸਾਨਾਂ ਨੂੰ।
ਰੇਟ ਸੁੱਕੀ ਮੱਕੀ ਦਾ ਹੈਗਾ ਜੀ 1750 ਰੁਪਏ ਤੱਕ ਰੇਟ ਹੈਗਾ ਆ, ਅਤੇ ਗਿੱਲੀ ਮੱਕੀ ਦਾ ਹੈਗਾ ਜੀ 1000 ਰੁਪਏ ਤੋਂ 1200 ਰੁਪਏ ਤੱਕ।
MSP ਕਿੰਨਾ?
MSP ਹੈਗਾ ਜੀ 1900 ਰੁਪਏ।
1900 ਰੁਪਏ MSP ਹੈ ਤੇ ਸੂਰਜਮੁਖੀ ਤੇ?
ਸੂਰਜਮੁਖੀ 6400 ਰੁਪਏ MSP ਹੈ ਜੀ, ਅਤੇ ਸੂਰਜਮੁਖੀ ਦਾ ਰੇਟ ਹੈ ਜੀ 4000 ਤੋਂ ਲੈ ਕੇ 4200 ਰੁਪਏ ਤੱਕ।
ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਵੀ ਕਿਸਾਨ ਠੱਗੇ ਜਾ ਰਹੇ?
ਇਹ ਪ੍ਰਾਈਵੇਟ ਕੰਪਨੀਆਂ ਨੇ ਮਾਲ ਲੈਣਾ ਹੁੰਦਾ ਜੀ, ਫਿਰ ਤੇਲ ਦੇ ਰੇਟ ਹੁਣ ਘਟੇ ਹੋਏ ਨੇ ਜ਼ਿਆਦਾ, ਤਾਂ ਉਸ ਕਰਕੇ ਸੂਰਜਮੁਖੀ ਦਾ ਰੇਟ ਥੋੜ੍ਹਾ ਜ਼ਿਆਦਾ ਘੱਟ।